ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਫਤਿਹ ਪਾਉਣ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਸਾਡਾ ਪਰਮੇਸ਼ਵਰ ਸਾਨੂੰ ਵੈਰੀ ਦੇ ਉੱਤੇ ਫਤਿਹ ਬਖਸ਼ਣ ਵਾਲਾ ਪਰਮੇਸ਼ਵਰ ਹੈ। ਚਾਹੇ ਉਹ ਵੈਰੀ ਸੰਸਾਰਕ ਹੋਣ, ਚਾਹੇ ਆਤਮਿਕ ਹੋਣ, ਪਰ ਸਾਡਾ ਪਰਮੇਸ਼ਵਰ ਸਾਨੂੰ ਹਰ ਵੈਰੀ ਦੇ ਉੱਤੇ ਫਤਿਹ ਬਖਸ਼ ਦੇਣ ਵਾਲਾ ਪਰਮੇਸ਼ਵਰ ਹੈ।
सबको जय मसीह की। ਇਸ ਵੀਡੀਓ ਨੂੰ ਮਾਫ ਕਰਨਾ, ਮੈਂ ਵਿੱਚੋਂ ਰੋਕਿਆ। ਮੈਂ ਤੁਹਾਨੂੰ ਹੁਣੇ ਇਹ ਵੀਡੀਓ ਪੂਰੀ ਤੁਸੀਂ ਦੇਖਿਓ, ਇਸ ਨੂੰ ਜ਼ਰੂਰ ਵਾਚ ਕਰਨਾ। ਪਰ ਪਹਿਲਾਂ ਇਸ ਤੇ ਹੈ ਨਾ ਮੈਨੂੰ ਥੋੜ੍ਹੇ ਜਿਹੇ ਕਮੈਂਟ ਆਏ ਸੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਔਰ ਤੁਸੀਂ ਦੱਸਿਓ ਇਹ ਸਹੀ ਹੈ ਜਾਂ ਗਲਤ ਹੈ। ਆਓ ਇਹਨਾਂ ਕਮੈਂਟਾਂ ਨੂੰ ਦੇਖੀਏ।
ਮੈਂ ਇੱਥੇ ਸਕਰੀਨਸ਼ਾਟ ਤੇ ਤੁਹਾਨੂੰ ਲਗਾ ਦੂੰਗੀ ਇੱਧਰਲੀ ਸਾਈਡ ਕਿ ਇਹ ਕੀ ਕੀ ਕਮੈਂਟ ਕਰਦੇ ਨੇ। ਤੇ ਆਓ ਪਹਿਲਾਂ ਕਮੈਂਟਾਂ ਨੂੰ ਦੇਖੀਏ ਕਿ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਪਰ ਤੁਸੀਂ ਮੈਨੂੰ ਦੱਸਿਓ ਕਿ ਸਹੀ ਕਹਿ ਰਹੇ ਜਾਂ ਗਲਤ ਕਹਿ ਰਹੇ। ਵੈਸੇ ਤਾਂ ਮਸੀਹ ਦੇ ਵਿੱਚ ਹੈ ਹੀ ਇੱਕ ਦੂਸਰੇ ਨੂੰ ਮਾਫ ਕਰਨਾ। ਤੁਸੀਂ ਲਿਖਿਓ, ਪਹਿਲਾ ਕਮੈਂਟ ਇਹਨਾਂ ਨੇ ਕੀਤਾ, ਫਤਿਹ ਸ਼ਬਦ ਜਿਹੜਾ ਸਿੱਖਾਂ ਵਿੱਚ ਜ਼ਿਆਦਾਤਰ ਵਰਤਿਆ ਜਾਂਦਾ ਹੈ ਤੇ ਇਹਨੂੰ ਮਿਸਯੂਜ਼ ਨਾ ਕਰੋ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਉਹਨਾਂ ਨੇ ਮਿਸਯੂਜ਼ ਕਿੱਥੇ ਕੀਤਾ, ਹੈ ਨਾ? ਕਿ ਫਤਿਹ ਉਹੀ ਆ, ਉੱਥੇ ਹੀ ਕਹਿ ਸਕਦੇ ਫਤਿਹ ਸ਼ਬਦ, ਮਤਲਬ ਕਿ ਬਾਈਬਲ ਦੇ ਵਿੱਚ ਵੀ ਲਿਖਿਆ ਹੋਇਆ ਵਾ, ਕਿੰਨੀ ਉਹਨਾਂ ਨੇ ਜੰਗ ਲੜੀ ਕਿ ਉਹਨੂੰ ਫਤਿਹ ਪਾਈ ਸੀ, ਠੀਕ ਹੈ ਨਾ? ਤੇ ਤੁਸੀਂ ਜ਼ਰੂਰ ਦੇਖਿਓ, ਬਾਈਬਲ ਪਹਿਲੇ ਪੜ੍ਹ ਕੇ ਦੇਖੋ। ਤੇ ਦੂਸਰਾ ਉਹਨਾਂ ਨੇ ਕਮੈਂਟ ਕੀਤਾ, ਤਰੀਕਾ ਬਿਲਕੁਲ ਸਿੱਖ ਪ੍ਰਚਾਰ ਵਾਲਾ ਵਾ, ਤੁਹਾਨੂੰ ਲੱਗਦਾ ਵਾ, ਪਰ ਮੇਰੇ ਹਿਸਾਬ ਨਾਲ ਤੇ ਸਿੱਖ ਪ੍ਰਚਾਰ ਵਾਲਾ ਲੱਗਦਾ ਨਹੀਂ। ਅਸੀਂ ਬਾਈਬਲ ਦੇ ਹਿਸਾਬ ਨਾਲ ਦੇਖਦੇ, ਬਾਈਬਲ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸੱਚੀਆਂ ਕਹਾਣੀਆਂ ਨੇ, ਸੱਚੀਆਂ ਘਟਨਾਵਾਂ ਨੇ, ਜਿਨ੍ਹਾਂ ਦੇ ਉੱਤੇ ਇਹ ਮਤਲਬ ਸ਼ਬਦ ਫਤਿਹ ਕਿਹਾ ਜਾਂਦਾ ਵਾ। ਤੁਸੀਂ ਪਹਿਲੇ ਬਾਈਬਲ ਪੜ੍ਹ ਕੇ ਦੇਖੋ, ਠੀਕ ਹੈ ਨਾ? ਇਹ ਬਿਲਕੁਲ ਵੀ ਉਹਦੇ ਨਾਲ ਦਾ ਨਹੀਂ ਹੈਗਾ ਗਾ, ਸਿੱਖ ਪ੍ਰਚਾਰ ਦੇ ਨਾਲ। ਤੇ ਇਹਨਾਂ ਦਾ ਹੈ ਨਾ ਵੀ ਤੀਸਰਾ ਕਮੈਂਟ ਆ, ਬਾਈਬਲ ਦੇ ਹਿਸਾਬ ਨਾਲ ਲੇਡੀ ਪਾਸਟਰ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਬਾਈਬਲ ਦੇ ਹਿਸਾਬ ਨਾਲ ਬਹੁਤ ਸਾਰੇ, ਤੁਸੀਂ ਬਾਈਬਲ ਪੜ੍ਹ ਕੇ ਦੇਖੋ ਕਿ ਹੈ ਨਾ, ਇਹਨਾਂ ਲੇਡੀਜ਼ ਨੇ ਇੱਕ ਥਾਂ ਨਾ ਪ੍ਰਭੂ ਯਿਸੂ ਜੀ ਕੂਏ ਉੱਤੇ ਬੈਠੇ ਆ ਤੇ ਲੇਡੀਜ਼ ਇੱਕ ਆਉਂਦੀ ਆ, ਉਹ ਵਿਅਭਚਾਰਨੀ ਸੀਗੀ। ਤੇ ਜਦੋਂ ਉਹਨੂੰ ਉਹਦੇ ਬਾਰੇ ਦੱਸਿਆ ਤੇ ਹੈ ਨਾ ਉਹਦੀ ਅੱਖਾਂ ਖੁੱਲ੍ਹ ਗਈਆਂ। ਉਹ ਕਹਿੰਦੀ ਵੀ ਮਤਲਬ ਕਿ ਤੁਸੀਂ ਤਾਂ ਮੇਰੇ ਬਾਰੇ ਦੱਸਤਾ। ਲੇਕਿਨ ਉਸ ਤੋਂ ਬਾਅਦ ਉਹਨੇ ਸੁਣਨ ਤੋਂ ਬਾਅਦ ਜਦੋਂ ਉਹਨੇ ਇਹ ਦੇਖਿਆ ਕਿ ਇਹਨੇ ਮੇਰੇ ਬਾਰੇ ਸਾਰਾ ਕੁਝ ਦੱਸ ਦਿੱਤਾ ਵਾ, ਤਾਂ ਉਹਨੇ ਹੈ ਨਾ ਉਹ ਜਾ ਕੇ ਆਪਣੇ ਵੀ ਗਾਉਂ ਦੇ ਵਿੱਚ ਜਾ ਕੇ ਉਹਨੇ ਕਿਹਾ ਕਿ ਇੱਕ ਉੱਥੇ ਨਬੀ ਬੈਠਾ ਜਿਹਨੇ ਮੇਰੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈਗਾ, ਪ੍ਰਭੂ ਯਿਸੂ ਨੂੰ ਕਹਿੰਦੇ। ਤੇ ਬਹੁਤ ਸਾਰੀਆਂ ਬਾਈਬਲ ਦੇ ਵਿੱਚ ਇਹੋ ਜਿਹੀਆਂ ਹੈਗੀਆਂ ਵਾ ਜਿਨ੍ਹਾਂ ਨੇ ਲੇਡੀਜ਼ ਨੇ ਪ੍ਰਚਾਰ ਕੀਤਾ, ਪ੍ਰਭੂ ਯਿਸੂ ਬਾਰੇ ਦੱਸਿਆ ਹੈਗਾ ਵਾ। ਤੇ ਤੁਸੀਂ ਇਹ ਗੱਲ ਨਾ ਕਹੋ ਕਿ ਲੇਡੀ ਪ੍ਰਚਾਰ ਨਹੀਂ ਕਰ ਸਕਦੀ, ਤੇ ਸਾਰੇ ਹੀ ਪ੍ਰਚਾਰ ਕਰ ਸਕਦੇ। ਜਿਹਨੇ ਪ੍ਰਚਾਰ, ਪ੍ਰਭੂ ਦਾ ਵਚਨ ਵੀ ਕਹਿੰਦਾ ਵਾ, ਮੇਰੇ ਦਾਸ ਦਾਸੀਆਂ, ਮੇਰੇ ਧੀਆਂ ਪੁੱਤਰ ਮੇਰੇ ਨਾਮ ਨੂੰ ਫੈਲਾਉਣ, ਠੀਕ ਹੈ ਨਾ? ਲੇਡੀਜ਼ ਪ੍ਰਚਾਰ ਕਰ ਸਕਦੇ ਆ, ਤੁਸੀਂ ਇਹ ਦੇਖ ਲਓ। ਬਾਕੀ ਤੁਸੀਂ ਦੱਸਿਓ। ਨਾਲੇ ਉਹਦੇ ਵਿੱਚ ਗਲਤੀ ਕੀ ਹੈ ਕਿ ਉਹ ਪਰਮੇਸ਼ਵਰ ਦਾ, ਰੱਬ ਦਾ ਹੀ ਪ੍ਰਚਾਰ ਕਰਦੀ ਹੈ, ਚਾਹੇ ਲੇਡੀਜ਼ ਕਰੇ, ਚਾਹੇ ਕੋਈ ਵੀ ਕਰੇ, ਹੈ ਨਾ? ਉਹਦੇ ਵਿੱਚ ਗਲਤ ਤਾਂ ਕੁਛ ਵੀ ਨਹੀਂ ਹੈਗਾ। ਤੇ ਇਹਨਾਂ ਦਾ ਚੌਥਾ ਕਮੈਂਟ ਹੈਗਾ, ਕਹਿੰਦਾ ਕਿ ਸਭ ਗੋਲਮਾਲ ਹੈ, ਸਭ ਗੋਲਮਾਲ ਹੈ, ਸਿਰਫ ਪੈਸੇ ਦੀ ਖੇਡ ਹੈ, ਜਿਹੜੇ ਆਪਣੇ ਧਰਮ ਦੇ ਨਹੀਂ ਹੋਏ ਉਹ ਤੁਹਾਡੇ ਕੀ ਹੋਣਗੇ, ਬਸ ਅੱਜ ਕੱਲ੍ਹ ਟ੍ਰੈਂਡ ਹੈ। ਤੁਹਾਨੂੰ ਭਾਜੀ ਟ੍ਰੈਂਡ ਲੱਗਦਾ ਹੋਊਗਾ, ਠੀਕ ਹੈ ਨਾ? ਤੁਸੀਂ ਅੱਜ ਤੋਂ ਨਹੀਂ, ਤੁਸੀਂ ਸ਼ੁਰੂ ਤੋਂ ਤੁਸੀਂ ਦੇਖਿਓ ਕਿ ਇਹ ਜਿਹੜਾ ਇਹ ਕ੍ਰਿਸਚਨ ਆ ਨਾ, ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਇਹ ਬਹੁਤ ਪੁਰਾਣਾ ਇਤਿਹਾਸ ਵਾ ਕਿ ਇਹ ਮਤਲਬ ਕਿ ਵੱਧਦੇ ਜਾ ਰਹੇ ਆ। ਇਹ ਕੋਈ ਟ੍ਰੈਂਡ ਨਹੀਂ ਹੈਗਾ ਗਾ, ਕਿਉਂਕਿ ਪ੍ਰਭੂ ਯਿਸੂ ਦੇ ਉੱਤੇ ਲੋਕ ਵਿਸ਼ਵਾਸ ਕਰਦੇ, ਸ਼ਿਫਾ ਪਾਉਂਦੇ, ਸੱਚਮੁੱਚ ਆਪਣੀਆਂ ਹਨਾ ਆਪਣੀਆਂ ਮੁਸੀਬਤਾਂ ਤੋਂ ਆਪਣੇ ਚੰਗਾਈ ਪਾਉਂਦੇ ਆ, ਠੀਕ ਹੈ ਨਾ। ਤੇ ਲੇਕਿਨ ਮੇਨ ਗੱਲ ਹੈ ਨਾ, ਸਵਰਗ ਜਾਣ ਦਾ ਹਨਾ ਜਿਹੜਾ ਵਾ ਰਾਹ, ਉਹ ਬਾਈਬਲ ਵਿੱਚ ਲਿਖਿਆ ਹੋਇਆ। ਇਹਦੇ ਵਿੱਚ ਬੰਦੇ ਨੂੰ ਸਹੀ ਬਣਾਇਆ ਜਾਂਦਾ ਵਾ। ਇਹ ਨਹੀਂ ਕਿ ਧਰਮ ਬਦਲ ਕੇ ਉਹਦਾ ਕੁਛ ਹੋਰ ਕਰ ਦਿੰਦੇ ਆ ਕਿ ਧਰਮ ਬਦਲ ਤੁਸੀਂ ਆਹ ਨਹੀਂ ਕਰਨਾ, ਜੋ ਨਹੀਂ ਕਰਨਾ। ਬੰਦੇ ਨੂੰ ਸਹੀ ਬਣਾਉਂਦੇ, ਕਹਿੰਦੇ ਕਿ ਆਪਣੇ ਗੁਨਾਹਾਂ ਤੋਂ ਤੋਬਾ ਕਰ, ਪਾਪਾਂ ਤੋਂ ਤੋਬਾ ਕਰ, ਵਫਾਦਾਰ ਰਹੇ ਆਪਣੇ ਪਤੀ ਦੇ ਨਾਲ, ਪਤਨੀ ਦੇ ਨਾਲ, ਤੇ ਜੋ ਪਿੱਠ ਪਿੱਛੇ ਨਾ ਬੋਲ, ਜੋ ਬੋਲਣਾ ਮੂੰਹ ਤੇ ਉਹਨੂੰ ਸਮਝਾ, ਸੱਚਮੁੱਚ ਉਹਦੇ ਨਾਲ ਪਿਆਰ ਕਰ। ਇਹ ਸਭ ਉਹਨੂੰ ਕਿਹਾ ਜਾਂਦਾ, ਸਮਝਾਇਆ ਜਾਂਦਾ ਹੈ। ਤੇ ਬਾਕੀ ਤੁਸੀਂ ਮੇਰਾ ਕਿਸੇ ਨੂੰ ਧਰਮ ਨੂੰ ਮਾੜਾ ਕਹਿਣਾ, ਮੈਂ ਕਹਿਣਾ ਨਹੀਂ ਚਾਹੁੰਦੀ ਕਿ ਨਾ ਹੀ ਹੈਗਾ ਵਾ, ਲੇਕਿਨ ਤੁਸੀਂ ਹੈ ਨਾ ਇਸ ਕਮੈਂਟਾਂ ਦੇ ਉੱਤੇ ਤੁਸੀਂ ਦੱਸਿਓ ਕਿ ਇਹ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ। ਔਰ ਮੇਰੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੋ ਅੱਗੇ ਮੈਂ ਪਾ ਰਹੀ ਹਾਂ। ਪਾਸਟਰ ਜੀ ਬਹੁਤ ਅੱਛੇ ਤਰੀਕੇ ਨਾਲ ਸਮਝਾ ਰਹੇ ਹੈ ਫਤਿਹ ਸ਼ਬਦ ਦੇ ਬਾਰੇ ਵਿੱਚ, ਫਤਿਹ ਵੀ ਕਿਸ ਤਰ੍ਹਾਂ। ਜੇ ਤੁਹਾਨੂੰ ਕਨਫਿਊਜ਼ਨ ਹੈ, ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜਾ ਕੇ। ਇਸ ਨੂੰ ਹੁਣ ਮੈਂ ਅਪਲੋਡ ਕਰੂੰਗੀ। ਔਰ ਜੇ ਕਿਸੇ ਨੂੰ ਗੱਲ ਬੁਰੀ ਲੱਗੀ, ਕੁਛ ਵੀ ਬੁਰਾ ਲੱਗਿਆ ਤਾਂ ਮੇਰੇ ਵੱਲੋਂ ਮਾਫੀ ਮੰਗਦੀ ਹਾਂ। ਲੇਕਿਨ ਮੇਰਾ ਕਹਿਣ ਦਾ ਲੜਾਈ ਪਾਉਣ ਦਾ, ਧਰਮਾਂ ਵਿੱਚ ਫਿੱਕ ਪਾਉਣ ਦਾ ਕੋਈ ਨਹੀਂ, ਪਰ ਮੈਂ ਕਹਿੰਦੀ ਤੁਸੀਂ ਆਪਣੀ ਸੋਚਾਂ ਨੂੰ ਸਹੀ ਕਰੋ। ਕੋਈ ਕਿਸੇ ਦੇ ਹਨਾ ਸ਼ਬਦ ਨੂੰ ਜਾਂ ਕਿਸੇ ਦੇ ਸਰਦਾਰ ਜਾਂ ਕੁਛ ਵੀ ਆ, ਤੁਸੀਂ ਕਮੈਂਟ ਕਰ ਦਿੰਦੇ ਆ ਕਿ ਇਹ ਸਰਦਾਰ ਵੀ ਉਹ ਕ੍ਰਿਸਚਨ ਬਣੇ ਹੋਏ ਆ। ਵੀ ਇਸ ਦੁਨੀਆ ਦੇ ਵਿੱਚ ਸਭ ਨੂੰ ਹੱਕ ਹੈਗਾ ਵਾ ਪ੍ਰਭੂ ਨੂੰ ਮੰਨਣ ਦਾ, ਰੱਬ ਨੂੰ ਜਾਣਨ ਦਾ। ਕੁਛ ਸਰਦਾਰ ਇਹੋ ਜਿਹੇ ਵੀ ਹੈਗੇ ਜੋ ਨੀਚ ਤੋਂ ਨੀਚ ਕੰਮ ਕਰਦੇ, ਕੁਛ ਸਰਦਾਰ ਇਹੋ ਜਿਹੇ ਵੀ ਹੈਗੇ ਵਧੀਆ ਤੋਂ ਵਧੀਆ ਕੰਮ ਕਰਦੇ। ਹਰ ਇੱਕ ਇਨਸਾਨ ਦੇ ਵਿੱਚ ਅੱਛੇ ਔਰ ਬੁਰੇ ਹੁੰਦੇ ਆ, ਤੇ ਠੀਕ ਹੈ ਨਾ, ਤੇ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਇੱਥੇ ਸਾਰੇ ਸਹੀ ਆ। ਲੇਕਿਨ ਜਦ ਤੱਕ ਪਰਮੇਸ਼ਵਰ ਨੇ ਕਰਨਾ, ਉਹ ਆਪੇ ਨਿਆਂ ਕਰਨਗੇ। ਪਲੀਜ਼ ਤੁਸੀਂ ਨਿਆਂ ਨਾ ਕਰਿਆ ਕਰੋ ਕੋਈ।
ਹਾਲੇਲੂਇਆ।
ਹਾਲੇਲੂਇਆ।
ਵੈਰੀ ਚਾਹੇ ਆਤਮਕ ਆ, ਚਾਹੇ ਸੰਸਾਰਕ ਆ, ਉਹ ਕਦੋਂ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਆ? ਜਦੋਂ ਤੁਸੀਂ ਕਮਜ਼ੋਰ ਹੁੰਦੇ ਹੋ, ਉਦੋਂ ਉਹ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਹੈ। ਤੇ ਵੈਰੀ ਤੁਹਾਡੇ ਵਿਰੁੱਧ ਖੜਾ ਕਦੋਂ ਹੁੰਦੇ ਆ? ਜਦੋਂ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰ ਦਿੰਦੇ ਹੋ। ਇਸ ਲਈ ਜਦੋਂ ਵੀ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰੋ, ਉਸ ਵੇਲੇ ਇਹ ਧਿਆਨ ਰੱਖੋ ਕਿ ਤੁਸੀਂ ਕਮਜ਼ੋਰ ਨਹੀਂ ਹੋਣਾ। ਉਸ ਵੇਲੇ ਤੁਸੀਂ ਇਹ ਧਿਆਨ ਰੱਖੋ ਕਿ ਤੁਸੀਂ ਆਪਣੇ ਜੀਵਨ ਨੂੰ ਨੱਕ ਦੀ ਸਿਹਤ ਨਾਲ ਦੇਖ ਕੇ ਜੀਣਾ ਹੈ। ਹਾਲੇਲੂਇਆ। ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਦੂਜਾ ਸੈਮੂਅਲ ਉਹਦਾ 5 ਨੰਬਰ ਅਧਿਆਇ, ਉਹਦੀ 17 ਨੰਬਰ ਪੰਕਤੀ ਦੇ ਵਿੱਚ।
ਹਾਲੇਲੂਇਆ।
ਇੱਥੇ ਲਿਖਿਆ, ਜਾਂ ਫਲਿਸਤੀਆਂ ਨੇ ਸੁਣਿਆ ਜੋ ਉਹਨਾਂ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਪਾਤਸ਼ਾਹ ਬਣਾਇਆ ਹੈ, ਤਦ ਸਾਰਿਆਂ ਫਲਿਸਤੀਆਂ ਨੇ ਦਾਊਦ ਦੇ ਲੱਭਣ ਲਈ ਚੜ੍ਹਾਈ ਕੀਤੀ ਅਤੇ ਦਾਊਦ ਨੇ ਸੁਣਿਆ, ਸੋ ਉਹ ਕੋਟ ਵਿੱਚ ਲੈ ਗਿਆ।
ਇੱਥੇ ਆਪਾਂ ਵਚਨ ਦੇ ਵਿੱਚ ਦੇਖਦੇ ਹਾਂ, ਜਦੋਂ ਫਲਿਸਤੀਆਂ ਨੇ ਸੁਣਿਆ ਕਿ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਜਿਹੜਾ ਪਾਤਸ਼ਾਹ ਆ ਉਹ ਬਣਾਇਆ ਗਿਆ ਆ, ਪਾਤਸ਼ਾਹ ਹੋਣ ਦੇ ਲਈ ਉਹਨੂੰ ਮਸਹ ਕਰ ਦਿੱਤਾ ਗਿਆ ਆ, ਤਾਂ ਵਚਨ ਸਾਨੂੰ ਦੱਸਦਾ ਕਿ ਸਾਰੇ ਹੀ ਫਲਿਸਤੀਆਂ ਨੇ ਦਾਊਦ ਦੇ ਲੱਭਣ ਦੀ ਚੜ੍ਹਾਈ ਕੀਤੀ ਕਿ ਉਹ ਕਿੱਥੇ ਆ, ਉਹਨੂੰ ਫੜਿਆ ਜਾਏ ਔਰ ਉਹਦਾ ਘਾਤ ਕੀਤਾ ਜਾਏ। ਪਰ ਇਹ ਸਟੋਰੀ ਸਿਰਫ ਦਾਊਦ ਦੀ ਹੀ ਨਹੀਂ ਆ। ਜਦੋਂ ਵੀ ਕਿਸੇ ਮਨੁੱਖ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਮਹਿਮਾ ਪ੍ਰਾਪਤ ਹੁੰਦੀ ਆ, ਜਦੋਂ ਵੀ ਕਿਸੇ ਮਨੁੱਖ ਦੀ ਪਰਮੇਸ਼ਵਰ ਜੀ ਦੀ ਕਿਰਪਾ ਦੇ ਨਾਲ ਤਰੱਕੀ ਹੁੰਦੀ ਆ, ਉਦੋਂ ਉਹਦੇ ਵਿਰੁੱਧ ਬਹੁਤ ਸਾਰੇ ਲੋਕ ਉੱਠ ਖਲੋਂਦੇ ਆ। ਜਦੋਂ ਤੱਕ ਤੁਸੀਂ ਡਿੱਗੇ ਤੇ ਢੱਠੇ ਹੋਏ ਆ, ਜਦੋਂ ਤੱਕ ਤੁਹਾਨੂੰ ਕੋਈ ਪੁੱਛਣ ਵਾਲਾ ਨਾ ਹੋਵੇ, ਜਦੋਂ ਤੱਕ ਤੁਹਾਡਾ ਕੋਈ ਬੋਲ ਬਾਲਾ ਨਾ ਹੋਵੇ, ਉਦੋਂ ਤੱਕ ਕਿਸੇ ਨੂੰ ਕੋਈ ਸਮੱਸਿਆ ਨਹੀਂ ਤੁਹਾਡੇ ਤੋਂ। ਉਦੋਂ ਸਾਰੇ ਤੁਹਾਡੇ ਨਾਲ ਮਿਲਦੇ ਆ, ਪਰ ਗੱਲਾਂ ਕਿੱਦਾਂ ਕਰਦੇ? ਸਾਨੂੰ ਤੇਰੇ ਨਾਲ ਬਹੁਤ ਹਮਦਰਦੀ ਆ। ਉਹ ਅੱਖਰਾਂ ਦੇ ਨਾਲ ਹਮਦਰਦੀ ਵਿਅਕਤ ਕਰਦੇ ਆ, ਪਰ ਕੰਮਾਂ ਦੇ ਨਾਲ ਨਹੀਂ। ਉਹ ਤੁਹਾਨੂੰ ਉੱਚਿਆਂ ਉਠਾਉਣ ਦੇ ਵਿੱਚ ਕੋਈ ਵੀ ਉਪਰਾਲਾ ਨਹੀਂ ਕਰਦੇ, ਪਰ ਉਹ ਤੁਹਾਡੇ ਨਾਲ ਏਦਾਂ ਜਾਂਦੇ ਜਿੱਦਾਂ ਤੁਹਾਡੇ ਬਹੁਤ ਹਮਦਰਦ ਹੋਣ, ਜਿੱਦਾਂ ਉਹਨਾਂ ਨੂੰ ਬਹੁਤ ਦੁੱਖ ਹੋਵੇ।
ਸੱਚਮੁੱਚ।
ਪਰ ਜਦੋਂ ਤੁਸੀਂ ਸੱਚ ਦੀ ਰਾਹ ਤੇ ਚੱਲਣ ਲੱਗਦੇ ਆ, ਜਦੋਂ ਪਰਮੇਸ਼ਵਰ ਜੀ ਦੀ ਅਪਾਰ ਕਿਰਪਾ ਦੇ ਹੇਠ ਆ ਜਾਂਦੇ ਆ, ਜਦੋਂ ਤੁਸੀਂ ਆਪਣੇ ਗੁਨਾਹਾਂ ਤੋਂ ਤੌਬਾ ਕਰਦੇ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਤੁਹਾਡੇ ਲਈ ਸੁੱਖ ਦੇ ਦਿਨਾਂ ਦਾ ਐਲਾਨ ਹੁੰਦਾ, ਮਾਫੀ ਪ੍ਰਾਪਤ ਹੁੰਦੀ ਆ, ਤਾਂ ਪਰਮੇਸ਼ਵਰ ਦਾ ਅਨੁਗ੍ਰਹਿ ਜੀਵਨ ਦੇ ਵਿੱਚ ਆਉਂਦਾ, ਤੁਹਾਡੇ ਹਾਲਾਤ ਬਦਲ ਜਾਂਦੇ ਆ। ਫਿਰ ਉਹੀ ਲੋਕ ਜਿਹੜੇ ਤੁਹਾਡੇ ਜੀਵਨ 'ਚ ਪਹਿਲਾਂ ਤੁਹਾਨੂੰ ਹਮਦਰਦ ਨਜ਼ਰ ਆਉਂਦੇ, ਉਹੀ ਤੁਹਾਡੇ ਵਿਰੁੱਧ ਫਿਰ ਉੱਠ ਖਲੋਂਦੇ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਤੁਹਾਨੂੰ ਹੇਠਾਂ ਨੂੰ ਖਿੱਚਣ। ਜਦੋਂ ਤੱਕ ਦਾਊਦ ਨੂੰ ਰਾਜਾ ਹੋਣ ਦੇ ਲਈ ਮਸਹ ਨਹੀਂ ਕੀਤਾ ਗਿਆ, ਫਲਿਸਤੀਆਂ ਨੂੰ ਉਹਦੇ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਪਰ ਜਦੋਂ ਹੀ ਉਹਨਾਂ ਨੇ ਸੁਣਿਆ ਕਿ ਦਾਊਦ ਨੂੰ ਬਾਦਸ਼ਾਹ ਹੋਣ ਦੇ ਲਈ ਚੁਣਿਆ ਗਿਆ ਆ, ਮਸਹ ਕਰ ਦਿੱਤਾ ਗਿਆ ਆ, ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਨੇ ਉਹਦੀ ਭਾਲ ਜਿਹੜੀ ਆ, ਸਾਰੇ ਫਲਿਸਤੀਆਂ ਨੇ ਉਹਦੀ ਭਾਲ ਸ਼ੁਰੂ ਕਰ ਦਿੱਤੀ। ਤੇ ਜਦੋਂ ਦਾਊਦ ਨੂੰ ਪਤਾ ਲੱਗਾ ਕਿ ਉਹ ਇਦਾਂ ਕਰਦੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਆ, ਉਹਨਾਂ ਦੇ ਮਨਸੂਬੇ ਕੀ ਆ, ਤੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜਾ ਦਾਊਦ ਆ ਉਹ ਕੋਟ ਦੇ ਵਿੱਚ ਲਹਿ ਗਿਆ, ਉਹ ਇੱਕ ਜਗ੍ਹਾ ਨੂੰ, ਇੱਕ ਸ਼ਰਨ ਸਥਾਨ ਦੇ ਵਿੱਚ ਚਲਿਆ ਗਿਆ।
ਅਗਰ ਅੱਜ ਤੁਹਾਡਾ ਕੋਈ ਵਿਰੋਧ ਕਰ ਰਿਹਾ ਆ, ਯਾਦ ਰੱਖੋ ਮੈਂ ਉਸ ਵਿਰੋਧ ਦੀ ਗੱਲ ਕਰ ਰਹੀ ਹਾਂ, ਅਗਰ ਤੁਸੀਂ ਠੀਕ ਰਾਹ ਤੇ ਚੱਲ ਰਹੇ ਆ, ਤੁਸੀਂ ਚੰਗੇ ਕੰਮ ਕਰ ਰਹੇ ਆ, ਫਿਰ ਵੀ ਤੁਹਾਡਾ ਵਿਰੋਧ ਹੋ ਰਿਹਾ ਆ, ਤਾਂ ਫਿਰ ਤੁਸੀਂ ਸਮਝ ਸਕਦੇ ਆ ਕਿ ਉਹ ਤੁਹਾਡਾ ਨਹੀਂ ਪਰ ਪਰਮੇਸ਼ਵਰ ਦਾ ਵਿਰੋਧ ਕਰ ਰਹੇ ਆ। ਤੇ ਇਹ ਵਿਰੋਧ ਹੋਣਾ ਹੀ ਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਅਸੀਂ ਧਰਮ ਦੇ ਕੰਮਾਂ ਦੇ ਲਈ ਸਤਾਏ ਜਾਈਏ ਤਾਂ ਸਾਡੇ ਲਈ ਉਹ ਮਹਿਮਾ ਵਾਲੀ ਗੱਲ ਆ, ਇੱਕ ਚੰਗੀ ਗੱਲ ਆ, ਬਜਾਏ ਇਹਦੇ ਕਿ ਅਸੀਂ ਪਾਪ ਕਰਕੇ, ਗੁਨਾਹ ਕਰਕੇ, ਚੋਰੀਆਂ ਕਰਕੇ ਮਾਰੇ ਤੇ ਕੁੱਟੇ ਜਾਈਏ। ਵਿਰੋਧ ਦੋ ਤਰ੍ਹਾਂ ਦਾ ਆ। ਇੱਕ ਵਿਰੋਧ ਆ ਕਿ ਕੋਈ ਮਨੁੱਖ ਬਹੁਤ ਬੁਰੇ ਕੰਮ ਕਰ ਰਿਹਾ ਆ, ਉਹ ਵਿਭਚਾਰੀ ਆ, ਉਹ ਨਸ਼ੇਬਾਜ਼ ਆ, ਉਹ ਲੜਾਕਾ ਆ, ਉਹਦੀ ਬਹਿਣੀ ਉੱਠਣੀ ਸਹੀ ਨਹੀਂ ਆ, ਉਹਦਾ ਬੋਲ ਚਾਲ ਸਹੀ ਨਹੀਂ ਆ, ਉਹਦੇ ਕੰਮਕਾਰ ਸਹੀ ਨਹੀਂ ਆ, ਉਹ ਚੋਰੀਆਂ ਕਰਦਾ, ਡਾਕੇ ਮਾਰਦਾ, ਇਸ ਲਈ ਉਹਦਾ ਵਿਰੋਧ ਕੀਤਾ ਜਾ ਰਿਹਾ ਕਿ ਉਹ ਸੁਧਰ ਜਾਏ। ਇਹ ਵੱਖਰੀ ਤਰ੍ਹਾਂ ਦਾ ਵਿਰੋਧ ਆ। ਪਰ ਇੱਕ ਵਿਰੋਧ ਆ ਕਿ ਇੱਕ ਮਨੁੱਖ ਪਹਿਲਾਂ ਚੋਰ ਸੀ, ਪਰ ਉਹਨੇ ਚੋਰੀਆਂ ਕਰਨੀਆਂ ਛੱਡ ਦਿੱਤੀਆਂ। ਵਿਰੋਧ ਆ ਉਸ ਮਨੁੱਖ ਦਾ ਜਿਹੜਾ ਪਹਿਲਾਂ ਤਾਂ ਵਿਭਚਾਰੀ ਸੀਗਾ, ਘਰ ਦੇ ਵਿੱਚ ਕਲੇਸ਼ ਕਰਦਾ ਸੀਗਾ, ਨਸ਼ੇ ਕਰਦਾ ਸੀਗਾ, ਮਾਰ ਕੁੱਟ ਕਰਦਾ ਸੀਗਾ, ਆਪਣੇ ਪਿੰਡ ਵਿੱਚ, ਸ਼ਹਿਰ ਵਿੱਚ ਉਹਦਾ ਕੋਈ ਚੰਗਾ ਰਿਕਾਰਡ ਨਹੀਂ ਸੀਗਾ, ਪਾਪ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ, ਦੁਖੀ ਸੀ, ਲਾਚਾਰ ਸੀ, ਸਮੱਸਿਆ ਵਿੱਚ ਸੀ, ਪਰ ਹੁਣ ਉਹਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ ਔਰ ਪਰਮੇਸ਼ਵਰ ਜੀ ਨੇ ਉਹਦਾ ਜੀਵਨ ਬਦਲ ਦਿੱਤਾ, ਉਹਦੇ ਹਾਲਾਤ ਬਦਲ ਗਏ, ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ। ਇਹ ਉਦਾਂ ਦਾ ਵਿਰੋਧ ਆ ਜਿੱਦਾਂ ਦਾ ਦਾਊਦ ਦਾ ਹੋ ਰਿਹਾ ਹੈ। ਅਗਰ ਇਸ ਤਰ੍ਹਾਂ ਦਾ ਤੁਹਾਡਾ ਵਿਰੋਧ ਹੋ ਰਿਹਾ ਹੈ, ਚੰਗੇ ਬਣਨ ਤੇ ਤੁਹਾਡਾ ਵਿਰੋਧ ਹੋ ਰਿਹਾ ਹੈ, ਤਾਂ ਫਿਰ ਪਰਮੇਸ਼ਵਰ ਦਾ ਧੰਨਵਾਦ ਕਰੋ। ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਬੈਠ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ। ਵਚਨ ਦੇ ਵਿੱਚ ਲਿਖਿਆ, ਧੰਨ ਆ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਜਾਣਗੇ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ। ਧਰਮ ਕੀ ਚੀਜ਼ ਹੈ? ਜੋ ਪਰਮੇਸ਼ਵਰ ਦੇ ਆਖੇ ਲੱਗ ਕੇ ਜੀਵਨ ਜੀਣ। ਧਰਮ ਦਾ ਮਤਲਬ ਸੁਧਰਿਆ ਹੋਇਆ ਜੀਵਨ ਜੀਣਾ, ਜਿੱਦਾਂ ਦਾ ਜੀਵਨ ਪਰਮੇਸ਼ਵਰ ਨੂੰ ਪਸੰਦ ਆ।
ਪਰਮੇਸ਼ਵਰ ਦੇ ਸੁਭਾਅ ਦੇ ਅਨੁਸਾਰ ਚੱਲਣਾ, ਪਰਮੇਸ਼ਵਰ ਜੀ ਦੀ ਇੱਛਾ ਦੇ ਅਨੁਸਾਰ ਕੰਮ ਕਰਨੇ, ਉਹ ਧਰਮ। ਤੇ ਕਹਿੰਦਾ ਧੰਨ ਆ ਉਹ ਜਿਹੜੇ ਧਰਮ ਦੇ ਕਰਕੇ ਸਤਾਏ ਜਾਣ, ਇਸ ਕਰਕੇ ਸਤਾਏ ਜਾਣ ਕਿ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ। ਪਰਮੇਸ਼ਵਰ ਜੀ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੇ ਹੱਥਾਂ ਦਾ ਬਣਾਇਆ ਹੋਇਆ ਮਨੁੱਖ ਪਾਪ ਕਰੇ, ਇਸ ਲਈ ਉਸ ਮਨੁੱਖ ਨੇ ਪਾਪ ਤੋਂ ਤੌਬਾ ਕਰ ਲਈ। ਪਰ ਹੁਣ ਜਦੋਂ ਦੀ ਤੌਬਾ ਕੀਤੀ, ਉਹ ਸਤਾਇਆ ਜਾਣਾ ਸ਼ੁਰੂ ਹੋ ਗਿਆ। ਜਦੋਂ ਦਾ ਉਹ ਦੂਜਿਆਂ ਨੂੰ ਦੱਸਦਾ ਕਿ ਪਾਪ ਜਿਹੜਾ ਆ ਉਹਦੀ ਮਜ਼ਦੂਰੀ ਮੌਤ ਆ, ਇਸ ਲਈ ਜੀਵਨ ਲੈਣਾ ਆ ਤਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ, ਇਸ ਲਈ ਉਹਦਾ ਵਿਰੋਧ ਸ਼ੁਰੂ ਹੋ ਗਿਆ। ਵਚਨ 'ਚ ਲਿਖਿਆ, ਧੰਨ ਆ ਉਹ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ। ਸੋ ਇਸ ਚੀਜ਼ ਨੂੰ ਆਨੰਦ ਦੀ ਗੱਲ ਜਾਣੋ। ਪਰ ਅਗਰ ਬੁਰਾਈ ਕਰ ਰਹੇ ਆ ਤੁਸੀਂ, ਤੁਹਾਡੇ ਜੀਵਨ ਦੇ ਵਿੱਚ ਬੁਰੇ ਕੰਮ ਆ, ਗਲਤ ਜੀਵਨ ਜੀ ਰਹੇ ਆ, ਤਾਂ ਫਿਰ ਤੁਹਾਡਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਆ ਉਹ ਤੁਹਾਡੇ ਸੁਧਾਰੇ ਜਾਣ ਦੇ ਲਈ ਆ। ਫਿਰ ਉਸ ਵਿਰੋਧ ਦੇ ਵਿੱਚੋਂ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ ਕਿ ਕਿਉਂ ਵਿਰੋਧ ਕੀਤਾ ਜਾ ਰਿਹਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰੋ ਔਰ ਕਹੋ ਕਿ ਪ੍ਰਭੂ, ਮੈਂ ਸੁਧਰਨਾ ਚਾਹੁੰਦਾ ਆ, ਮੇਰੇ ਵਿੱਚੋਂ ਬੁਰਾਈ ਦਾ ਅੰਤ ਹੋ ਜਾਵੇ ਔਰ ਚੰਗਿਆਈ ਮੇਰੇ ਅੰਦਰ ਪੈਦਾ ਹੋਵੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਯੈਸ।
ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਇਨਸਾਨ ਨੂੰ ਬੁਰਾਈ ਕਰਨ ਦੀ ਇਜਾਜ਼ਤ ਨਹੀਂ ਆ। ਪਵਿੱਤਰ ਬਾਈਬਲ ਤੁਹਾਨੂੰ ਘਰਾਂ ਦੇ ਵਿੱਚ ਲੜਾਈਆਂ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਧੀਆਂ ਭੈਣਾਂ, ਭੈਣਾਂ ਭਰਾਵਾਂ ਦੇ ਵੱਲ ਬੁਰੀ ਨਜ਼ਰ ਦੇ ਨਾਲ ਦੇਖਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਆਪਣੇ ਮਾਤਾ ਪਿਤਾ ਨੂੰ ਫਿਟਕਾਰਨ ਦੀ ਤੇ ਆਪਣੇ ਘਰਾਂ ਚੋਂ ਕੱਢ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਵਿਧਵਾ ਤੇ ਅਨਾਥਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਤੇ ਉਹਨਾਂ ਦਾ ਹੱਕ ਖਾਣ ਦੀ ਇਜਾਜ਼ਤ ਨਹੀਂ ਦਿੰਦਾ। ਅਗਰ ਤੁਸੀਂ ਇਹ ਕੰਮ ਕਰ ਰਹੇ ਆ ਤਾਂ ਤੁਸੀਂ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ, ਮੇਰਾ ਨਰਮਾਈ ਦੇ ਨਾਲ ਸੁਧਾਰ ਕਰੋ, ਤਾਂ ਜ਼ਰੂਰ ਪਰਮੇਸ਼ਵਰ ਜੀ ਤੁਹਾਡਾ ਨਰਮਾਈ ਦੇ ਨਾਲ ਸੁਧਾਰ ਕਰਨਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ, ਉਹਦਾ 28 ਨੰਬਰ ਅਧਿਆਏ, ਉਹਦੀ 7 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਇੱਕ ਰਾਹ ਥਾਣੀ ਉਹ ਆਉਣਗੇ, ਪਰ ਸੱਤੀ ਰਾਹੀਂ ਹੋ ਕੇ ਤੁਹਾਡੇ ਅੱਗੋਂ ਨੱਠਣਗੇ। ਹਾਲੇਲੂਇਆ।
ਜੇ ਅਸੀਂ ਸਹੀ ਜੀਵਨ ਜੀਂਦੇ ਆ, ਜੇ ਅਸੀਂ ਪਵਿੱਤਰ ਬਾਈਬਲ ਦੇ ਅਨੁਸਾਰ ਚੱਲਦੇ ਆ, ਜਿੱਦਾਂ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਚਲਾਉਂਦਾ ਆ, ਜੇ ਅਸੀਂ ਉਸ ਤਰੀਕੇ ਨਾਲ ਚੱਲਦੇ ਆ, ਤਾਂ ਫਿਰ ਵਚਨ ਸਾਨੂੰ ਇਦਾਂ ਦੱਸਦਾ ਕਿ ਸਾਡਾ ਅਕਾਲ ਪੁਰਖ ਪਰਮੇਸ਼ਵਰ, ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਸਾਡੇ ਵੈਰੀਆਂ ਨੂੰ ਜਿਹੜੇ ਸਾਡੇ ਵਿਰੁੱਧ ਉੱਠਦੇ ਆ, ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਪਰ ਫਿਰ ਵੀ ਜਿਹੜੇ ਵਿਰੋਧੀ ਆਤਮਿਕ ਸ਼ਕਤੀਆਂ ਦੇ ਵੱਸ ਵਿੱਚ ਪੈ ਜਾਂਦੇ ਆ ਤੇ ਜਿਨ੍ਹਾਂ ਨੂੰ ਫਿਰ ਵਿਰੋਧੀ ਆਪਣੇ ਚੁੰਗਲ 'ਚ ਫਸਾ ਕੇ ਧਰਮੀਆਂ ਦੀ ਖਿਲਾਫਤ 'ਚ ਇਸਤੇਮਾਲ ਕਰਦਾ ਆ, ਪਰਮੇਸ਼ਵਰ ਉਹਨਾਂ ਨੂੰ ਧਰਮੀਆਂ ਦੀ ਖਿਲਾਫਤ ਵਿੱਚ ਕਾਮਯਾਬ ਨਹੀਂ ਹੋਣ ਦਊਗੇ। ਹਾਲੇਲੂਇਆ। ਕਹਿੰਦਾ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ, ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਪਰਮੇਸ਼ਵਰ ਸਾਡੇ ਵੈਰੀਆਂ ਦਾ ਨਾਸ਼ ਕਰਨ ਵਾਲਾ ਪਰਮੇਸ਼ਵਰ ਆ। ਉਹ ਇੱਕ ਰਾਹ ਥਾਣੀ ਆਉਣਗੇ ਪਰ ਸੱਤਾਂ ਰਾਹਾਂ ਥਾਣੀ ਭੱਜਣਗੇ। ਉਹ ਆਉਣਗੇ ਇੱਕ ਰਾਹ ਥਾਣੀ ਵੀ ਫਲਾਣੇ ਦਾ ਨੁਕਸਾਨ ਕਰਨ ਦੇ ਲਈ ਚੱਲੇ ਆ, ਪਰ ਪਰਮੇਸ਼ਵਰ ਦਾ ਭੈ ਉਹਨਾਂ ਦੇ ਉੱਤੇ ਐਸਾ ਆਊਗਾ, ਪਰਮੇਸ਼ਵਰ ਦਾ ਕ੍ਰੋਧ ਉਹਨਾਂ ਦੀ ਖਿਲਾਫਤ ਦੇ ਵਿੱਚ ਐਸਾ ਭੜਕੂਗਾ ਕਿ ਉਹਨਾਂ ਦੇ ਨੱਸਣ ਦੇ ਲਈ ਵੱਖ-ਵੱਖ ਰਾਹਾਂ ਥਾਣੀ ਉਹਨਾਂ ਨੂੰ ਨੱਠਣਾ ਪਊਗਾ। ਇਸ ਲਈ ਘਬਰਾਓ ਨਾ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ। ਵਚਨ 'ਚ ਲਿਖਿਆ, ਨਾ ਮੈਂ ਤੁਹਾਨੂੰ ਛੱਡਾਂਗਾ, ਨਾ ਮੈਂ ਤੁਹਾਨੂੰ ਤਿਆਗਾਂਗਾ। ਲਿਖਿਆ, ਇੱਕ ਮਾਂ ਤਾਂ ਆਪਣੇ ਦੁੱਧ ਪੀਂਦੇ ਹੋਏ ਬੱਚੇ ਨੂੰ ਭੁੱਲ ਸਕਦੀ ਆ, ਪਰ ਮੈਂ ਤੁਹਾਨੂੰ ਨਹੀਂ ਵਿਸਾਰੂੰਗਾ, ਮੈਂ ਤੁਹਾਨੂੰ ਨਹੀਂ ਭੁੱਲੂੰਗਾ। ਕਹਿੰਦਾ ਤੁਹਾਡੇ ਨਾਮ ਮੇਰੀਆਂ ਹਥੇਲੀਆਂ ਦੇ ਉੱਤੇ ਉਕਰੇ ਹੋਏ ਆ। ਉਹ ਮਾਂ ਨਾਲੋਂ ਵੀ ਵੱਧ ਪ੍ਰੇਮ ਕਰਨ ਵਾਲਾ ਪਿਤਾ ਪਰਮੇਸ਼ਵਰ ਆ। ਹਾਲੇਲੂਇਆ। ਇਸ ਲਈ ਤੁਸੀਂ ਇਹ ਨਾ ਸੋਚੋ ਹੁਣ ਕੀ ਹੋਊਗਾ, ਕੌਣ ਸਾਡੀ ਮਦਦ ਨੂੰ ਆਊਗਾ। ਤੁਹਾਡੀ ਮਦਦ ਨੂੰ ਰੱਬ ਆਪ ਹਾਜ਼ਰ ਆ। ਹਾਲੇਲੂਇਆ। ਦਾਊਦ ਰਾਜਾ ਕੀ ਕਹਿੰਦਾ? ਕਹਿੰਦਾ ਮੇਰੀ ਮਦਦ ਨੂੰ ਰੱਬ ਆਪ ਆਉਂਦਾ ਆ। ਕਹਿੰਦਾ ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਨੂੰ ਚੱਕਦਾ ਆ। ਪਹਾੜਾਂ ਵੱਲ ਨੂੰ ਅੱਖਾਂ ਚੱਕਣ ਦਾ ਮਤਲਬ ਕੀ ਆ? ਉਹ ਇਨਸਾਨਾਂ ਵੱਲ ਨੂੰ ਨਹੀਂ ਤੱਕਦਾ ਕਿ ਕੋਈ ਮਨੁੱਖਾਂ ਤੋਂ ਮੈਨੂੰ ਮਦਦ ਪ੍ਰਾਪਤ ਹੋਵੇ। ਉਹ ਪਰਮੇਸ਼ਵਰ ਵੱਲ ਨੂੰ, ਉਹ ਉਤਾਹਾਂ ਵੱਲ ਨੂੰ ਆਪਣੀਆਂ ਅੱਖਾਂ ਚੁੱਕਦਾ ਆ ਔਰ ਕਹਿੰਦਾ ਮੇਰੀ ਮਦਦ ਲਈ ਰੱਬ ਆਪ ਆਉਂਦਾ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਸਾਡੀ ਮਦਦ ਦੇ ਲਈ ਆਪ ਅਵੇਲੇਬਲ ਆ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲਾਂਗਾ। ਕਹਿੰਦਾ ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ।
ਮੈਂ ਤੇਰੇ ਅੰਗ ਸੰਗ ਹੋਵਾਂਗਾ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ, ਮੈਂ ਤੇਰੇ ਵੈਰੀਆਂ ਨੂੰ ਨਾ ਹੋਇਆਂ ਜਿਹੇ ਕਰ ਦਿਆਂਗਾ। ਉਹ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ, ਉਹ ਨੇਸ਼ਤੀ ਨੂੰ ਪਹਿਨਣਗੇ। ਤੂੰ ਉਹਨਾਂ ਨੂੰ ਭਾਲੇਗਾ ਪਰ ਪਾਏਗਾ ਨਾ। ਵਚਨ ਸਾਨੂੰ ਤਸੱਲੀਆਂ ਦਿੰਦਾ ਹੈ। ਔਰ ਪਰਮੇਸ਼ਵਰ ਦੀ ਬਾਣੀ ਹੀ ਤੇ ਆ ਜਿਹੜੀ ਪੂਰੇ ਹੋਏ ਬਿਨਾਂ ਨਹੀਂ ਰਹਿੰਦੀ। ਇਹਦੇ ਵਿੱਚ ਜੋ ਕੁਝ ਲਿਖਿਆ, ਜੋ ਕੁਝ ਦਰਜ ਕੀਤਾ ਗਿਆ ਧਰਮੀਆਂ ਦੇ ਲਈ, ਉਹ ਜ਼ਰੂਰ ਪੂਰਾ ਹੋਊਗਾ। ਉਹਨਾਂ ਦੇ ਲਈ ਜਿਹੜੇ ਪਰਮੇਸ਼ਵਰ ਦੇ ਉੱਤੇ ਆਸ ਰੱਖਦੇ, ਵਿਸ਼ਵਾਸ ਰੱਖਦੇ, ਉਹਨਾਂ ਦੇ ਲਈ ਇਹ ਬਾਣੀ ਸੱਚਮੁੱਚ ਜ਼ਿੰਦਾ ਆ। ਹਾਲੇਲੂਇਆ। ਉਹਨਾਂ ਦੇ ਜੀਵਨ ਦੇ ਵਿੱਚ ਜ਼ਰੂਰ ਪੂਰੀ ਹੋਊਗੀ। ਇਸ ਲਈ ਨਾ ਡਰਨਾ ਆ, ਨਾ ਘਾਬਰਨਾ ਆ। ਅਗਰ ਅੱਜ ਤੁਸੀਂ ਡਰਦੇ ਤੇ ਘਾਬਰੇ ਹੋਏ ਤੁਸੀਂ ਘਰ ਦੇ ਵਿੱਚ ਬੈਠੇ ਆ, ਤੁਸੀਂ ਪਰਮੇਸ਼ਵਰ ਦਾ ਇਨਕਾਰ ਕਰ ਰਹੇ ਹੋ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਪਰਮੇਸ਼ਵਰ ਦਾ ਇਨਕਾਰ ਕਰਨਾ ਸ਼ੁਰੂ ਕਰ ਦਿੱਤਾ ਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਮੇਰਾ ਇਨਕਾਰ ਕਰੋਗੇ, ਮੈਂ ਪਿਤਾ ਦੇ ਸਾਹਮਣੇ ਤੁਹਾਡਾ ਇਨਕਾਰ ਕਰ ਦਊਂਗਾ। ਪਰ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਪਰਮੇਸ਼ਵਰ ਦਾ ਇਕਰਾਰ ਕਰੋਗੇ, ਪ੍ਰਭੂ ਯਿਸੂ ਮਸੀਹ ਦਾ ਇਕਰਾਰ ਕਰੋਗੇ, ਉਹ ਪਿਤਾ ਦੇ ਸਾਹਮਣੇ ਸਾਡੇ ਲਈ ਇਕਰਾਰ ਕਰੇਗਾ ਕਿ ਹਾਂ, ਮੈਂ ਇਹਦੇ ਲਈ ਬਲੀਦਾਨ ਹੋਇਆ, ਇਹ ਬਚਾਇਆ ਜਾਵੇ। ਹਾਲੇਲੂਇਆ। ਇਸ ਲਈ ਅਗਰ ਤੁਸੀਂ ਚਾਹੁੰਦੇ ਆ ਕਿ ਸਵਰਗ ਦੇ ਵਿੱਚ ਅਸੀਂ ਜਾਈਏ, ਸਵਰਗ ਰਾਜ ਸਾਨੂੰ ਮਿਲੇ, ਪ੍ਰਭੂ ਯਿਸੂ ਮਸੀਹ ਆਪ ਪਿਤਾ ਦੇ ਅੱਗੇ ਸਾਡੇ ਲਈ ਸਿਫਾਰਿਸ਼ ਕਰਨ, ਫਿਰ ਡਰ ਨੂੰ ਕੱਢ ਦਿਓ, ਭੈ ਨੂੰ ਕੱਢ ਦਿਓ। ਵਚਨ ਦੇ ਵਿੱਚ ਲਿਖਿਆ, ਉਹਨੇ ਸਾਨੂੰ ਡਰ ਦਾ ਨਹੀਂ, ਉਹਨੇ ਦਲੇਰੀ ਦਾ ਆਤਮਾ ਦਿੱਤਾ ਆ। ਅਗਰ ਤੁਸੀਂ ਅੱਜ ਹਾਲਾਤਾਂ ਨੂੰ ਦੇਖ ਕੇ ਡਰੇ, ਘਾਬਰ ਗਏ, ਉਹ ਸਾਰੀ ਮਿਹਨਤ ਜਿਹੜੀ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਕੀਤੀ, ਉਹ ਵਿਅਰਥ ਹੋ ਜਾਣੀ ਆ। ਤੁਸੀਂ ਫਿਰ ਕਾਹੇ ਜੋਗੇ ਵੀ ਨਹੀਂ ਰਹਿਣਾ, ਤੁਸੀਂ ਆਪਣੀ ਮੰਜ਼ਿਲ ਨੂੰ ਹਾਸਲ ਨਹੀਂ ਕਰ ਪਾਉਣਾ। ਪਰ ਅਗਰ ਤੁਸੀਂ ਚਾਹੁੰਦੇ ਆ ਉਹ ਡੈਸਟੀਨੇਸ਼ਨ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਉਹ ਮੰਜ਼ਿਲ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਤੁਸੀਂ ਉਸ ਮੰਜ਼ਿਲ ਤੇ ਪਹੁੰਚੋ, ਤਾਂ ਫਿਰ ਆਪਣੇ ਪਰਮੇਸ਼ਵਰ ਦਾ ਇਕਰਾਰ ਹਰ ਕਿਸੇ ਦੇ ਸਾਹਮਣੇ ਕਰਨ ਦੇ ਲਈ ਤਿਆਰ ਰਹੋ।
Yes, amen.
ਅੱਜ ਬਹੁਤ ਸਾਰੇ ਲੋਕ ਆ, ਉਹ ਡਰਦਿਆਂ ਮਾਰਿਆਂ ਕਹੀ ਜਾਂਦੇ ਜੀ ਚਮਤਕਾਰ ਨਹੀਂ ਹੁੰਦੇ। ਉਹਨਾਂ ਨੇ ਇਨਕਾਰ ਕਰ ਦਿੱਤਾ।
ਕਹਿੰਦੇ ਬਾਈਬਲ ਦੇ ਵਿੱਚ ਚਮਤਕਾਰ ਹੈ ਨਹੀਂ। ਯਾਦ ਰੱਖਿਓ, ਤੁਹਾਡੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਬਹੁਤ ਚੰਗਿਆਂ ਅਹੁਦਿਆਂ ਦੇ ਉੱਤੇ ਆ। ਤੁਸੀਂ ਲੈਕਚਰਰ ਹੋ ਸਕਦੇ, ਤੁਸੀਂ ਵਕੀਲ, ਡਾਕਟਰ, ਤੁਸੀਂ ਇੰਸਪੈਕਟਰ ਹੋ ਸਕਦੇ, ਤੁਸੀਂ ਜੱਜ ਹੋ ਸਕਦੇ, ਤੁਸੀਂ ਇੰਜੀਨੀਅਰ ਹੋ ਸਕਦੇ, ਤੁਸੀਂ ਇੱਕ ਖਾਸ ਪੋਸਟ ਦੇ ਉੱਤੇ ਪਰਮੇਸ਼ਵਰ ਦੇ ਵੱਲੋਂ ਨਿਰਧਾਰਿਤ ਕੀਤੇ ਹੋ ਸਕਦੇ। ਔਰ ਵਚਨ ਦੇ ਵਿੱਚ ਲਿਖਿਆ, ਹਾਕਮਾਂ ਤੇ ਬਾਦਸ਼ਾਹਾਂ ਨੂੰ ਉਹੀ ਚੁਣਦਾ ਆ। ਰੁਤਬੇ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆ ਔਰ ਉਹ ਆਪਣੀ ਕਿਰਪਾ ਦੇ ਦੁਆਰੇ ਬਖਸ਼ਣ ਵਾਲਾ ਪਰਮੇਸ਼ਵਰ ਆ। ਅਗਰ ਤੁਸੀਂ ਇੱਕ ਖਾਸ ਰੁਤਬੇ ਦੇ ਉੱਤੇ ਬਿਠਾਏ ਗਏ ਹੋ, ਤਾਂ ਉਸ ਕੁਰਸੀ ਦੇ ਉੱਤੇ ਤੁਹਾਡੇ ਬੈਠਣ ਦੀ ਕੋਈ ਵਜ੍ਹਾ ਆ ਪਰਮੇਸ਼ਵਰ ਦੇ, ਜਿਹੜੀ ਸਕ੍ਰਿਪਟ ਪਰਮੇਸ਼ਵਰ ਨੇ ਤੁਹਾਡੇ ਲਈ ਲਿਖੀ ਆ। ਪਰਮੇਸ਼ਵਰ ਨੇ ਉਸ ਕੁਰਸੀ ਦੇ ਦੁਆਰਾ ਤੁਹਾਡੇ ਤੋਂ ਕੰਮ ਲੈਣਾ ਆ। ਯਾਦ ਨਾਲ ਤੇ ਧਿਆਨ ਦੇ ਨਾਲ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਪਾ ਲਓ। ਅਗਰ ਤੁਸੀਂ ਕਿਸੇ ਵੀ ਅਹੁਦੇ ਤੇ ਆ, ਪਰਮੇਸ਼ਵਰ ਨੇ ਉਹ ਅਹੁਦਾ ਤੁਹਾਨੂੰ ਵਿਸ਼ੇਸ਼ ਮਕਸਦ ਦੇ ਲਈ ਦਿੱਤਾ ਆ। ਪਰ ਅਗਰ ਤੁਸੀਂ ਸਿਰਫ ਉਸੇ ਅਹੁਦੇ ਦੇ ਉੱਤੇ ਕਾਮਯਾਬ ਰਹਿਣ ਦੇ ਲਈ ਉਸੇ ਪਰਮੇਸ਼ਵਰ ਦਾ ਇਨਕਾਰ ਕਰਦੇ ਹੋ ਜਿਨੇ ਤੁਹਾਨੂੰ ਉਹ ਅਹੁਦਾ ਦਿੱਤਾ, ਤਾਂ ਲਿਖ ਲਓ ਅੱਜ ਦੀ ਤਰੀਕ ਪਾ ਕੇ, ਉਹ ਅਹੁਦਾ ਕਾਇਮ ਨਹੀਂ ਰਹਿਣ ਵਾਲਾ।
ਯੈਸ ਪਿਤਾ ਪਰਮੇਸ਼ਵਰ।
ਅਗਰ ਤੁਸੀਂ ਪਰਮੇਸ਼ਵਰ ਦੇ ਕੰਮ ਦੇ ਵਿੱਚ ਵਿਘਨ ਪਾਓਗੇ, ਤੁਸੀਂ ਸਫਲ ਨਹੀਂ ਹੋ ਸਕਦੇ।